ਜੈਕਾਰਾ ਸ਼ੇਰਾਂ ਵਾਲੀ ਮਹਾਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ। ਮਾਨਯੋਗ ਨਗਰ ਨਿਵਾਸੀਓ ਤੇ ਮੇਰੇ ਭੈਣ ਭਾਈਓ, ਆਪ ਜੀ ਨੂੰ ਬੜੀ ਖੁਸ਼ੀ ਹੋਵੇਗੀ ਕਿ ਅੱਜ ਸ਼੍ਰੀ ਅਨੰਤ ਕੁਮਾਰ ਜੀ, ਪੋਤਾ ਸ਼੍ਰੀ ਕ੍ਰਿਸ਼ਨ ਦੇਵ ਜੀ, ਜੀ ਨੇ ਇੱਕ ਭੇਟ, ਮਹਾਮਾਈ ਦੀ ਭੇਟ ਤਿਆਰ ਕੀਤੀ ਹੈ, ਜਿਸ ਦਾ ਨਾਮ ਹੈ ਜਾਗੋ ਦੀ ਵਧਾਈ। ਸੋ ਇੱਕੀ ਤਰੀਕ ਨੂੰ ਵਧਾਈ ਭੇਟ ਇਕੱਤੀ ਦਸੰਬਰ ਨੂੰ ਰਿਲੀਜ਼ ਹੋਣੀ ਹੈ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹੈ। ਪਰਮਾਤਮਾ ਇਸ ਬੱਚੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਵਾਧਾ ਕਰੇ ਤੇ ਭੇਟ ਜਿਹੜੀ ਬਹੁਤ ਜ਼ਿਆਦਾ ਤਰੱਕੀਆਂ ਕਰੇ। ਜੈਕਾਰਾ ਸ਼ੇਰਾਂ ਵਾਲੀ ਦਾ।
ਹਰਦੀਪ ਭਾਜੀ, ਇਸ ਭੇਟ ਬਾਰੇ ਜੋ ਅੱਜ ਅ, ਸਮਾਗਮ ਰੱਖਿਆ ਗਿਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅਹ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੈ ਮਾਤਾ ਦੀ ਜੀ। ਅਹ ਬਹੁਤ ਖੁਸ਼ੀ ਦਾ ਇਹ ਦਿਨ ਹੈ ਕਿ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਇਸ ਸਬੰਧ ਦੇ ਅੰਦਰ ਕਿ ਸਾਡੇ ਬਹੁਤ ਇਸ ਕਲੱਬ ਦੇ ਬੱਚੇ ਸ਼੍ਰੀ ਅਨੰਤ ਦੇਵ ਜੀ, ਜਿਨ੍ਹਾਂ ਦੀ ਕੈਸੇਟ ਇਕੱਤੀ ਦਸੰਬਰ ਰਿਲੀਜ਼ ਹੋ ਰਹੀ ਹੈ। ਇਹ ਕੈਸੇਟ ਨੂੰ ਇਹਨਾਂ ਦੇ ਉਸਤਾਦ ਸ਼੍ਰੀ ਸ਼ਿਵ ਕੁਮਾਰ ਪੰਮੀ ਜੀ ਨੇ ਤਿਆਰ ਕੀਤਾ ਹੈ ਔਰ ਇਸ ਕੈਸੇਟ ਦਾ, ਇਸ ਅ, ਭੇਟ ਦਾ ਅ, ਜੋ ਨਾਮ ਹੈ ਜੀ ਜਾਗੇ ਦੀ ਵਧਾਈ। ਤੋਂ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਹਨੂੰ ਦੇਖਣਾ ਔਰ ਉੱਨਤੀਆਂ ਤਰੱਕੀਆਂ ਦੇ ਵਿੱਚ ਇਹਨੂੰ ਬੁਲੰਦੀਆਂ ਤੇ ਪਹੁੰਚਾਉਣਾ। ਇਸ ਬੱਚੇ ਦੀ ਬਹੁਤ ਬਹੁਤ ਤਰੱਕੀ ਹੋਵੇ, ਮਹਾਮਾਈ ਅੱਗੇ ਫਰਿਆਦ ਕਰਦੇ ਬਹੁਤ।
ਸਮੂਹ ਇਲਾਕਾ ਨਿਵਾਸੀ ਔਰ ਪਿੰਡ ਪਧਿਆਣੇ ਦੀਆਂ ਸੰਗਤਾਂ ਜੋ ਇਸ ਸਮਾਗਮ 'ਤੇ ਪਹੁੰਚੀਆਂ, ਔਰ ਖਾਸ ਕਰ ਸ਼੍ਰੀ ਅਨੰਤ ਦੇਵ ਜੀ, ਉਹਨਾਂ ਦੇ ਨਾਲ ਹਰਦੀਪ ਭਾਜੀ, ਨਾਲ ਸਾਡੇ ਲੰਬੜਦਾਰ ਭਾਜੀ ਹੋਣੀ ਆਏ ਆ, ਜਾਂ ਹੋਰ ਵੀ ਜਿੰਨੇ ਵੀ ਪਤਵੰਤੇ ਸੱਜਣ ਆ, ਭੈਣਾਂ, ਮਾਤਾਵਾਂ, ਬੱਚੇ, ਸਾਰੇ ਹੀ ਵਧਾਈ ਦੇ ਪਾਤਰ ਨੇ। ਔਰ ਅਸੀਂ ਆਪਣੇ ਵੱਲੋਂ ਵੀ ਆਪ ਸਾਰੇ ਹੀ ਦਰਸ਼ਕਾਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇਸ ਭੇਟ ਨੂੰ ਜ਼ਿਆਦਾ ਤੋਂ ਜ਼ਿਆਦਾ ਸੁਣੋ, ਸ਼ੇਅਰ ਕਰੋ, ਕਮੈਂਟ ਕਰੋ। ਸੋ ਸਾਰਿਆਂ ਦਾ ਧੰਨਵਾਦ। ਜੈ ਮਾਤਾ ਦੀ, ਜੈ ਮਾਤਾ ਦੀ ਜੀ।
ਜੈ।
ਜੈ ਮਾਤਾ।
ਹਾਂਜੀ ਅਨੰਤ ਦੇਵ ਜੀ, ਆਪਾਂ ਇਹ ਜੋ ਅੱਜ ਪੋਸਟਰ ਸਮਾਗਮ ਰਿਲੀਜ਼ ਰੱਖਿਆ,
ਹਾਂਜੀ,
ਇਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸੋ ਇਹ ਭੇਟ ਅਸੀਂ ਤਿਆਰ ਕੀਤੀ ਜਾਗੇ ਦੀ ਵਧਾਈ ਜਿਹੜਾ ਟਾਈਟਲ ਹੈ, ਸੋ ਇਸ ਨੂੰ ਲਿਖਿਆ ਹੈ ਸ਼੍ਰੀ ਕਾਲ ਪਲੇਸਰ ਜੀ ਨੇ ਔਰ ਇਸ ਦਾ ਮਿਊਜ਼ਿਕ ਕੀਤਾ ਹੈ ਪਿਊਸ਼ ਜੈਨਵਾਲ ਜੀ ਨੇ ਔਰ ਨਿਸ਼ਕਾਮ ਸੇਵਾ ਭਜਨ ਮੰਡਲੀ YouTube channel ਤੇ ਇਹ ਭੇਟ ਰਿਲੀਜ਼ ਹੋਣ ਜਾ ਰਹੀ ਹੈ ਇਕੱਤੀ ਦਸੰਬਰ ਨੂੰ ਤੇ ਉਸਤਾਦ ਸ਼ਿਵ ਕੁਮਾਰ ਪੰਮੀ ਜੀ ਦੇ ਆਸ਼ੀਰਵਾਦ ਸਦਕਾ ਇਹ ਸਭ ਕੁਝ ਹੋ ਰਿਹਾ ਹੈ।